ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਬਹੁਤ ਹੀ ਭਾਵੁਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਜੀ, ਇੰਨੀ ਕੁ ਚਾਰ ਦੁਆਰੀ, ਲੇਖਿਕਾ ਮਨਿੰਦਰ ਕੌਰ ਬੇਦੀ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਬੈੱਡ ਤੇ ਪਈ ਕੀਰਤੀ ਦੀਆਂ ਅੱਖਾਂ 'ਚੋਂ ਹੰਝੂ ਵਹਿ ਰਹੇ ਸਨ। ਉਸ ਦਾ ਪਤੀ ਆਕਾਸ਼ ਘੂਕ ਸੁੱਤਾ ਪਿਆ ਸੀ। ਕੀਰਤੀ ਆਪਣੇ ਆਕਾਸ਼ ਤੋਂ ਪਾਸਾ ਵੱਟ ਕੇ ਪਈ ਹੋਈ ਸੀ ਤਾਂ ਕਿ ਉਹ ਉਸਦੇ ਹੰਝੂਆਂ ਨੂੰ ਵੇਖ ਨਾ ਸਕੇ ਤੇ ਆਪਣੇ ਨਿਕਲ ਰਹੇ ਹਟਕੋਰਿਆਂ ਦੀ ਆਵਾਜ਼ ਨੂੰ ਕੀਰਤੀ ਦੇ ਮੂੰਹ ਤੇ ਸਿਰਹਾਣਾ ਰੱਖ ਕੇ ਦਬਾਇਆ ਹੋਇਆ ਸੀ। ਕੀਰਤੀ ਆਪਣੇ ਬਾਹਰ ਦੇ ਸ਼ੋਰ ਨੂੰ ਤਾਂ ਆਪਣੇ ਪਤੀ ਦੇ ਕੰਨਾਂ ਤੱਕ ਪਹੁੰਚਣ ਤੋਂ ਰੋਕ ਰਹੀ ਸੀ, ਪਰ ਉਸਦਾ ਅੰਦਰਲਾ ਸ਼ੋਰ ਚੀਕ-ਚੀਕ ਕੇ ਆਖ ਰਿਹਾ ਸੀ, ਆਕਾਸ਼, ਤੇਰੇ ਪਿਆਰ 'ਚ ਹੁਣ ਮੇਰਾ ਦਮ ਘੁੱਟਦਾ ਹੈ। ਮੈਨੂੰ ਲੱਗਦਾ ਹੈ ਕਿ ਤੂੰ ਮੈਨੂੰ ਕੈਦ ਕੀਤਾ ਹੋਇਆ ਹੈ। ਕੀਰਤੀ ਹੌਲੀ ਜਿਹੀ ਬੋਲੀ, ਆਕਾਸ਼ ਪਿਆਰ ਦੀ ਆਜ਼ਾਦੀ ਮੰਗਦਾ ਹੈ। ਆਪਣੇ ਦਰਦ, ਆਪਣੀਆਂ ਵਲੂੰਧਰੀਆਂ ਭਾਵਨਾਵਾਂ ਨਾਲ ਲੜਦੇ, ਉਹਨਾਂ ਨੂੰ ਹੰਝੂਆਂ ਤੇ ਹਟਕੋਰਿਆਂ ਨਾਲ ਬਾਹਰ ਕੱਢਦੇ ਕੀਰਤੀ ਨੂੰ ਰਾਤ ਕਾਫ਼ੀ ਦੇਰ ਬਾਅਦ ਕਦੋਂ ਨੀਂਦ ਆਈ, ਕੀਰਤੀ ਨੂੰ ਖੁਦ ਵੀ ਨਹੀਂ ਪਤਾ ਲੱਗਿਆ। ਸਵੇਰੇ-ਸਵੇਰੇ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਦਿੰਦੇ ਹੋਏ ਆਖਿਆ, ਉੱਠ ਕੀਰਤੀ, ਮਿਸਤਰੀ ਤੇ ਮਜ਼ਦੂਰ ਆਉਣ ਵਾਲੇ ਨੇ। ਉੱਠ ਕੇ ਆਪਣੇ ਘਰ ਦੇ ਜ਼ਰੂਰੀ ਕੰਮ ਨਿਬੇੜ ਲੈ। ਨਾਲੇ ਮੈਂ ਦਫ਼ਤਰ ਜਾਣਾ ਹੈ, ਮੈਨੂੰ ਦੁਪਹਿਰ ਦੀ ਰੋਟੀ ਅੱਜ ਨਾਲ ਹੀ ਦੇ ਦੇ। ਸ਼ਾਇਦ ਅੱਜ ਬਾਅਦ ਦੁਪਹਿਰ ਮੈਨੂੰ ਛੁੱਟੀ ਨਾ ਮਿਲੇ। ਇੰਨਾ ਆਖ ਆਕਾਸ਼ ਨਹਾਉਣ ਲਈ ਬਾਥਰੂਮ ਵਿੱਚ ਚਲਾ ਗਿਆ। ਆਕਾਸ਼ ਦੇ ਬੋਲ ਸੁਣ ਕੀਰਤੀ ਇੱਕਦਮ ਉੱਠ ਕੇ ਬਹਿ ਗਈ, ਜਿਵੇਂ ਕਿਸੇ ਜੱਜ ਨੇ ਉਸਨੂੰ ਉੱਠਣ ਲਈ ਹੁਕਮ ਸੁਣਾਇਆ ਹੋਵੇ। ਮੂੰਹ ਹੱਥ ਧੋ ਕੇ ਕੀਰਤੀ ਸਿੱਧਾ ਰਸੋਈ ਵਿੱਚ ਚਲੀ ਗਈ ਤੇ ਆਕਾਸ਼ ਨੇ ਨਹਾ ਕੇ ਨਿਕਲਣ ਤੋਂ ਪਹਿਲਾਂ ਹੀ ਉਸਨੇ ਫਟਾਫਟ ਆਟਾ ਗੁੰਨ੍ਹ ਗੈਸ ਤੇ ਸਬਜ਼ੀ ਵੀ ਧਰ ਦਿੱਤੀ ਸੀ। ਆਕਾਸ਼ ਜਿਵੇਂ ਹੀ ਨਹਾ ਕੇ ਬਾਹਰ ਨਿਕਲਿਆ, ਕੀਰਤੀ ਨੇ ਤਵਾ ਗੈਸ ਤੇ ਧਰ ਗੈਸ ਚਲਾਉਂਦੀ ਨੇ ਆਖਿਆ, ਤੁਸੀਂ ਰਾਤ ਦੀ ਸਬਜ਼ੀ ਨਾਲ ਨਾਸ਼ਤਾ ਕਰ ਲਓ, ਤੁਹਾਡੇ ਜਾਣ ਤੱਕ ਸਬਜ਼ੀ ਬਣ ਜਾਊਗੀ ਤੇ ਤੁਸੀਂ ਦੁਪਹਿਰ ਦਾ ਖਾਣਾ ਤਾਜ਼ੀ ਸਬਜ਼ੀ ਨਾਲ ਲੈ ਜਾਇਓ। ਆਕਾਸ਼ ਨੇ ਕੋਈ ਨਾ ਜਵਾਬ ਦਿੱਤਾ। ਕੀਰਤੀ ਨੇ ਪਰੌਂਠੀ ਬਣਾ ਰਾਤ ਦੀ ਸਬਜ਼ੀ ਨਾਲ ਆਕਾਸ਼ ਨੂੰ ਨਾਸ਼ਤਾ ਦਿੱਤਾ ਤੇ ਚਾਹ ਦਾ ਕੱਪ ਰੱਖਦੀ ਹੋਈ ਬੋਲੀ, ਤੁਸੀਂ ਨਾਸ਼ਤਾ ਖਾ ਕੇ ਤਿਆਰ ਹੋ ਜਾਓ, ਇੰਨੇ ਨੂੰ ਸਬਜ਼ੀ ਬਣ ਜਾਊਗੀ, ਫਿਰ ਮੈਂ ਤੁਹਾਡਾ ਦੁਪਹਿਰ ਦਾ ਖਾਣਾ ਪੈਕ ਕਰ ਦਿਆਂਗੀ।
ਆਕਾਸ਼ ਜਿਵੇਂ ਹੀ ਨਾਸ਼ਤਾ ਕਰਨ ਬੈਠਾ, ਉਸ ਦੀ ਨਜ਼ਰ ਕੀਰਤੀ ਦੇ ਮੂੰਹ ਤੇ ਪਈ ਤੇ ਆਖਣ ਲੱਗਾ, "ਆਹ ਮੂੰਹ ਕਿੱਦਾਂ ਦਾ ਬਣਾਇਆ?" ਕੀਰਤੀ ਨੇ ਗੱਲ ਬਦਲਦੀ ਨੇ ਆਖਿਆ, "ਕਿੱਦਾਂ ਦਾ ਮਤਲਬ? ਸੁੱਤੀ ਉੱਠਦੀ ਹੀ ਰਸੋਈ 'ਚ ਲੱਗ ਗਈ। ਸ਼ਾਇਦ ਤਾਂ ਤੁਹਾਨੂੰ ਲੱਗਦਾ ਹੋਊ।" ਆਕਾਸ਼ ਖਿਝਦਾ ਹੋਇਆ ਬੋਲਿਆ, "ਅੱਛਾ, ਮੈਨੂੰ ਤਾਂ ਐਂ ਲੱਗਾ ਜਿਵੇਂ ਸ਼ਾਇਦ ਕੋਈ ਮਰ-ਮੁਰ ਗਿਆ ਹੋਵੇ।" ਕੀਰਤੀ ਆਕਾਸ਼ ਦੀ ਗੱਲ ਦਾ ਜਵਾਬ ਦਿੱਤੇ ਬਿਨਾਂ ਹੀ ਰਸੋਈ 'ਚ ਚਲੀ ਗਈ। ਉਸ ਦਾ ਮਨ ਆਕਾਸ਼ ਦੀਆਂ ਗੱਲਾਂ ਸੁਣ ਫਿਰ ਭਰ ਆਇਆ, ਪਰ ਉਸ ਨੇ ਆਪਣੇ ਆਪ ਨੂੰ ਸੰਭਾਲਦਿਆਂ ਆਖਿਆ, "ਨਾ ਕੀਰਤੀ, ਰੋਣਾ ਨਹੀਂ, ਨਹੀਂ ਤਾਂ ਕੁਝ ਨਾ ਕੁਝ ਹੋਰ ਸੁਣਨਾ ਪੈ ਜਾਊ।" ਇਸ ਲਈ ਕੀਰਤੀ ਚੁੱਪਚਾਪ ਰਸੋਈ 'ਚ ਕੰਮ ਕਰਦੀ ਰਹੀ। ਇੱਕ ਪਰੌਂਠੀ ਹੋਰ ਆਕਾਸ਼ ਨੂੰ ਫੜਾ ਪੁੱਛਣ ਲੱਗੀ, "ਹੋਰ ਪਰੌਂਠੀ ਲਓਗੇ ਜਾਂ ਗੈਸ ਬੰਦ ਕਰ ਦਿਆਂ? ਸਾਰਿਆਂ ਦਾ ਨਾਸ਼ਤਾ ਬਣ ਚੁੱਕਿਆ ਹੈ।" ਆਕਾਸ਼ ਨੇ ਕੋਈ ਨਾ ਜਵਾਬ ਦਿੱਤਾ। ਕੀਰਤੀ 2 ਕੁ ਮਿੰਟ ਆਕਾਸ਼ ਕੋਲ ਖੜ੍ਹੀ ਰਸੋਈ 'ਚ ਚਲੀ ਗਈ ਤੇ ਗੈਸ ਬੰਦ ਕਰਦੀ ਆਖਣ ਲੱਗੀ, "ਚੱਲ ਜੇ ਹੋਰ ਪਰੌਂਠੀ ਲੈਣੀ ਹੋਈ ਤਾਂ ਮੈਂ ਆਪਣੇ ਆਲੀ ਪਰੌਂਠੀ ਦੇ ਦਿਊਂ। ਫਾਲਤੂ ਬਣਾਈ ਏ ਤੇ ਜੇ ਨਾ ਖਾਧੀ ਫਿਰ ਅੰਨ ਖਰਾਬ ਹੋਊ।" ਕੀਰਤੀ ਰਸੋਈ ਦਾ ਸਮਾਨ ਸੰਭਾਲਣ ਲੱਗ ਪਈ। ਆਕਾਸ਼ ਨੇ ਕੀਰਤੀ ਨੂੰ ਆਵਾਜ਼ ਮਾਰਦੇ ਹੋਏ ਆਖਿਆ, "ਅੱਧੀ ਪਰੌਂਠੀ ਦੇ ਜਾਈਂ।" ਕੀਰਤੀ ਨੇ ਫਟਾਫਟ ਡੱਬਾ ਖੋਲ੍ਹ ਪੂਰੀ ਪਰੌਂਠੀ ਆਕਾਸ਼ ਕੋਲ ਲਿਜਾਂਦੀ ਹੋਈ ਨੇ ਆਖਿਆ, "ਪੂਰੀ ਲੈ ਲਓ ਜੀ, ਖਾਧੀ ਜਾਊ। ਅੱਧੀ ਦਾ ਕੀ ਐ? ਵੈਸੇ ਵੀ ਮੈਂ ਇਹ ਛੋਟੀ ਜਿਹੀ ਹੀ ਬਣਾਈ ਐ।" ਆਕਾਸ਼ ਨੇ ਕੀਰਤੀ ਨੂੰ ਘੂਰੀ ਵੱਟਦੇ ਆਖਿਆ, "ਜਦ ਤੈਥੋਂ ਅੱਧੀ ਮੰਗੀ ਐ, ਤੂੰ ਅੱਧੀ ਨਹੀਂ ਦੇ ਸਕਦੀ?" ਕੀਰਤੀ ਨੇ ਅੱਧੀ ਪਰੌਂਠੀ ਤੋੜ ਆਕਾਸ਼ ਦੀ ਪਲੇਟ ਵਿੱਚ ਰੱਖ ਦਿੱਤੀ ਤੇ ਅੱਧੀ ਵਾਪਸ ਲਿਆ ਕੇ ਰੋਟੀਆਂ ਵਾਲੇ ਡੱਬੇ ਵਿੱਚ ਰੱਖ ਦਿੱਤੀ। ਨਾਸ਼ਤਾ ਕਰ ਆਕਾਸ਼ ਤਿਆਰ ਹੋਣ ਲੱਗ ਪਿਆ। ਕੀਰਤੀ ਨੇ ਵੀ ਆਕਾਸ਼ ਦਾ ਲੰਚ ਬਾਕਸ ਪੈਕ ਕਰ ਦਿੱਤਾ। ਘੜੀ ਕੰਨੀ ਟਾਈਮ ਦੇਖਦੇ ਹੋਏ ਆਕਾਸ਼ ਬੋਲਿਆ, "ਕੀਰਤੀ, 9 ਵਜੇ ਮਿਸਤਰੀ ਤੇ ਮਜ਼ਦੂਰ ਆ ਜਾਣੇ ਐ, 8:30 ਹੋ ਗਏ ਨੇ। ਮੈਂ ਵੀ 1:45 ਵਜੇ ਚਲਾ ਜਾਣਾ, ਤੂੰ ਧਿਆਨ ਰੱਖੀਂ।" ਕੀਰਤੀ ਨੇ ਠੀਕ ਐ ਆਖ ਦਿੱਤਾ ਤੇ ਚੁੱਪਚਾਪ ਘਰ ਦੇ ਕੰਮ ਕਰਨ ਲੱਗੀ। ਕੀਰਤੀ ਨੂੰ ਏਦਾਂ ਚੁੱਪਚਾਪ ਦੇਖ ਆਕਾਸ਼ ਇੱਕ ਵਾਰ ਫਿਰ ਖਿਝਦਾ ਹੋਇਆ ਬੋਲਿਆ, "ਧਿਆਨ ਰੱਖੀਂ ਮਿਸਤਰੀ ਤੇ ਮਜ਼ਦੂਰਾਂ ਦਾ, ਆਪਣੇ ਆਪ 'ਚ ਨਾ ਗੁਆਚੀ ਰਹੀਂ।" ਵੈਸੇ ਆਕਾਸ਼ ਕੀਰਤੀ ਨੂੰ ਬਹੁਤ ਪਿਆਰ ਕਰਦਾ ਸੀ। ਉਸ ਨੂੰ ਕਦੇ ਕਿਸੇ ਚੀਜ਼ ਲਈ ਮਨ੍ਹਾ ਨਹੀਂ ਸੀ ਕਰਦਾ। ਹਮੇਸ਼ਾ ਉਸ ਦੀ ਲੋੜ ਤੋਂ ਵੱਧ ਚੀਜ਼ ਲਵਾਉਂਦਾ ਸੀ। ਜਦੋਂ ਆਕਾਸ਼ ਬੋਲਦਾ ਤਾਂ ਬੋਲਣ ਲੱਗੇ ਭੋਰਾ ਨਾ ਸੋਚਦਾ ਕਿ ਕਿੱਦਾਂ ਬੋਲਣਾ ਹੈ, ਕਿਸ ਵੇਲੇ ਕੀ ਬੋਲਣਾ ਹੈ, ਬਸ ਬੋਲ ਦਿੰਦਾ, ਚਾਹੇ ਸਾਹਮਣੇ ਵਾਲਾ ਜਿੰਨਾ ਮਰਜ਼ੀ ਉਸ ਦੀ ਗੱਲ ਸੁਣ ਦੁਖੀ ਹੋ ਜਾਵੇ। ਉਹ ਕਈ ਵਾਰ ਰਿਸ਼ਤੇਦਾਰਾਂ ਸਾਹਮਣੇ ਵੀ ਕੀਰਤੀ ਨਾਲ ਏਦਾਂ ਹੀ ਵਰਤਾਅ ਕਰਦਾ।
ਕੀਰਤੀ ਹਰ ਵਾਰ ਚੁੱਪਚਾਪ ਸੁਣਦੀ ਹੋਈ ਆਪਣੇ ਆਪ ਨੂੰ ਸਮਝਾਉਂਦੀ, ਜੇ ਮੈਂ ਵੀ ਅੱਗੋਂ ਜਵਾਬ ਦਿੱਤਾ ਤਾਂ ਘਰ ਦੀ ਇੱਜ਼ਤ ਖਰਾਬ ਹੋ ਜਾਊ। ਪਤਾ ਨਹੀਂ ਆਕਾਸ਼ ਨੂੰ ਇਹ ਗੱਲ ਕਦੋਂ ਸਮਝ ਆਏਗੀ। ਔਰਤ ਸਿਰਫ਼ ਕੱਪੜੇ ਤੇ ਗਹਿਣੇ ਹੀ ਨਹੀਂ ਚਾਹੁੰਦੀ, ਉਸ ਨੂੰ ਤਾਂ ਇੱਜ਼ਤ ਚਾਹੀਦੀ ਹੈ, ਭਾਵਨਾਵਾਂ, ਉਸ ਦੀਆਂ ਭਾਵਨਾਵਾਂ ਦਾ ਸਤਿਕਾਰ ਚਾਹੀਦਾ ਹੈ। ਆਕਾਸ਼ ਤਿਆਰ ਹੋ ਆਪਣਾ ਲੰਚ ਬਾਕਸ ਲੈ ਕੇ ਦਫ਼ਤਰ ਨੂੰ ਚਲਾ ਗਿਆ। ਕੀਰਤੀ ਗੇਟ ਬੰਦ ਕਰ ਆਈ ਅੰਦਰ ਆ ਗਈ। ਆਕਾਸ਼ ਦੇ ਜਾਣ ਤੋਂ ਬਾਅਦ ਕੀਰਤੀ ਆਪਣੇ ਆਪ ਨੂੰ ਹੌਲਾ ਜਿਹਾ ਮਹਿਸੂਸ ਕਰਨ ਲੱਗ ਪਈ। ਅਕਸਰ ਇੱਦਾਂ ਹੀ ਹੁੰਦਾ ਸੀ, ਜਦੋਂ ਵੀ ਉਹ ਆਕਾਸ਼ ਦੇ ਵਰਤਾਰੇ ਤੋਂ ਦੁਖੀ ਹੁੰਦੀ ਤਾਂ ਉਸ ਦਾ ਦਿਲ ਆਕਾਸ਼ ਜਲਦੀ ਦਫ਼ਤਰ ਚਲਾ ਜਾਵੇ। ਅੰਦਰ ਦਾ ਕੀਰਤੀ ਦੀ ਨਿਗਾਹ ਘੜੀ ਤੇ ਪਈ, ਅਜੇ ਮਿਸਤਰੀ ਤੇ ਮਜ਼ਦੂਰਾਂ ਦੇ ਆਉਣ 'ਚ 10 ਕੁ ਮਿੰਟ ਪਏ ਸਨ। ਕੀਰਤੀ ਫਟਾਫਟ ਘਰ ਦਾ ਖਿਲਾਰਾ ਚੁੱਕਣ ਲੱਗ ਪਈ। ਕੰਮ ਕਰਦੀ ਨੂੰ ਕੀਰਤੀ ਨੂੰ 9:15 ਹੋ ਗਏ। ਉਸਨੇ ਦੇਖਿਆ ਮਿਸਤਰੀ ਤੇ ਮਜ਼ਦੂਰ ਅਜੇ ਨਹੀਂ ਆਏ ਤਾਂ ਉਸਨੇ ਆਕਾਸ਼ ਨੂੰ ਫੋਨ ਮਿਲਾਇਆ ਤੇ ਆਖਿਆ, ਆਕਾਸ਼, ਮਿਸਤਰੀ ਤੇ ਮਜ਼ਦੂਰ ਅਜੇ ਤੱਕ ਨਹੀਂ ਆਏ। ਆਕਾਸ਼ ਬੋਲਿਆ, ਹਾਂ, ਮੈਂ ਤੈਨੂੰ ਦੱਸਣਾ ਭੁੱਲ ਗਿਆ। ਮਿਸਤਰੀ ਦਾ ਫੋਨ ਆਇਆ ਸੀ, ਉਹ ਅੱਜ ਨਹੀਂ ਆਉਂਦੇ, ਕੱਲ੍ਹ ਨੂੰ ਆਉਣਗੇ। ਇੰਨਾ ਆਖ ਆਕਾਸ਼ ਨੇ ਫੋਨ ਕੱਟ ਦਿੱਤਾ। ਕੀਰਤੀ ਮਿਸਤਰੀ ਤੇ ਮਜ਼ਦੂਰਾਂ ਦੇ ਨਾ ਆਉਣ ਤੇ ਆਪਣੇ ਆਪ ਨੂੰ ਥੋੜ੍ਹਾ ਹੋਰ ਹਲਕਾ ਮਹਿਸੂਸ ਕਰਦੀ ਹੋਈ ਬੋਲੀ, ਅੱਜ ਕਿੰਨੇ ਦਿਨਾਂ ਬਾਅਦ ਸਾਰੇ ਦਾ ਸਾਰਾ ਦਿਨ ਮੇਰਾ ਮੇਰੇ ਲਈ ਹੋਵੇਗਾ। ਮੇਰੀਆਂ ਭਾਵਨਾਵਾਂ ਨੂੰ ਮੈਂ ਖੁਦ ਸਮਾਂ ਦੇ ਸਮਝਾਵਾਂਗੀ। ਆਕਾਸ਼ ਦੇ ਰੁੱਖੇ ਤੇ ਚੁਭਵੇਂ ਬੋਲਾਂ ਨੂੰ ਸਹਿਣ ਦੀ ਇਹਨਾਂ ਨੂੰ ਹੋਰ ਤਾਕਤ ਦਿਆਂਗੀ। ਕਦੇ ਨਾ ਕਦੇ ਤਾਂ ਆਕਾਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਹੀ ਜਾਵੇਗਾ ਕਿ ਉਸ ਨੂੰ ਮੇਰੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਮੇਰੇ ਨਾਲ ਪਿਆਰ ਤੇ ਨਰਮੀ ਨਾਲ ਗੱਲ ਕਰਨੀ ਚਾਹੀਦੀ ਹੈ। ਮਹੀਨੇ ਤੋਂ ਉੱਪਰ ਹੋ ਗਿਆ ਸੀ, ਘਰੇ ਮਿਸਤਰੀ ਲੱਗੇ ਹੋਏ ਸੀ। ਜ਼ਿਆਦਾਤਰ ਆਕਾਸ਼ ਅੱਧੇ ਦਿਨ ਦੀ ਛੁੱਟੀ ਲੈ ਕੇ ਘਰ ਆ ਜਾਂਦਾ। ਮਿਸਤਰੀ ਦਾ ਕੰਮ ਹੁਣ ਤਕਰੀਬਨ ਹਫ਼ਤੇ 10 ਦਿਨਾਂ ਵਿੱਚ ਦਾ ਹੀ ਰਹਿ ਗਿਆ ਸੀ। ਬਸ ਚਾਰ ਦੀਵਾਰੀ ਦੀ ਕੰਧ ਥੋੜ੍ਹੀ ਹੋਰ ਉੱਚੀ ਕਰਨੀ ਸੀ। ਚਾਰ ਦੀਵਾਰੀ ਦਾ ਬਾਰੇ ਸੋਚਦਿਆਂ ਹੀ ਕੀਰਤੀ ਦੀਆਂ ਅੱਖਾਂ ਵਿੱਚ ਫਿਰ ਹੰਝੂਆਂ ਨਾਲ ਭਰ ਗਈਆਂ। ਉਸ ਨੂੰ ਕੱਲ੍ਹ ਮਿਸਤਰੀ ਸਾਹਮਣੇ ਆਕਾਸ਼ ਦੇ ਵਰਤਾਰੇ ਤੇ ਕਿੰਨੀ ਜ਼ਿੱਲਤ ਮਹਿਸੂਸ ਹੋਈ ਸੀ। ਬੇਇੱਜ਼ਤੀ ਦਾ ਦਰਦ ਮਹਿਸੂਸ ਕਰਦੀ ਹੋਈ ਕੀਰਤੀ ਸੋਚਣ ਲੱਗੀ। ਆਕਾਸ਼ ਪਤਾ ਨਹੀਂ ਇਹ ਸਮਝਿਆ ਨਹੀਂ ਸੀ ਜਾਂ ਸਮਝ ਕੇ ਵੀ ਅਣਜਾਣ ਬਣ ਗਿਆ ਸੀ। ਆਕਾਸ਼ ਦੀ ਗੱਲ ਸੁਣ ਕੇ ਤਾਂ ਮਿਸਤਰੀ ਤੇ ਮਜ਼ਦੂਰ ਵੀ ਖਚਰਾ ਜਿਹਾ ਹਾਸਾ ਹੱਸਣ ਲੱਗ ਪਏ ਸਨ। ਖੁਦ ਕੀਰਤੀ ਵੀ ਆਕਾਸ਼ ਦੀਆਂ ਗੱਲਾਂ ਤੋਂ ਇੱਕਦਮ ਘਬਰਾ ਗਈ ਸੀ। ਇਹ ਆਕਾਸ਼ ਸਭ ਦੇ ਸਾਹਮਣੇ ਕਿੱਦਾਂ ਬੋਲ ਰਿਹਾ ਹੈ, ਕੀ ਕਹਿ ਰਿਹਾ ਹੈ?
ਕੱਲ੍ਹ ਜਦੋਂ ਮਿਸਤਰੀ ਨੇ ਆਕਾਸ਼ ਨੂੰ ਚਾਰ ਦੀਵਾਰੀ ਕਿੰਨੀ ਹੋਰ ਉੱਚੀ ਕਰਨ ਬਾਰੇ ਪੁੱਛਿਆ ਤਾਂ ਆਕਾਸ਼ ਨੇ ਕੀਰਤੀ ਨੂੰ ਆਵਾਜ਼ ਮਾਰ ਕੇ ਬਾਹਰ ਬੁਲਾਇਆ ਸੀ। ਕੀਰਤੀ ਜਿਵੇਂ ਹੀ ਆਕਾਸ਼ ਦੀ ਆਵਾਜ਼ ਸੁਣ ਬਾਹਰ ਆਈ ਤਾਂ ਆਕਾਸ਼ ਨੇ ਉਸ ਨੂੰ ਬਾਂਹ ਤੋਂ ਫੜ ਚਾਰ ਦੀਵਾਰੀ ਕੋਲ ਖੜ੍ਹਾ ਕਰਦੇ ਆਖਿਆ, "ਬੱਸ ਇੰਨੀ ਕੁ ਉੱਚੀ ਕਰ ਦਿਓ ਕਿ ਕੋਈ ਇਸ ਨੂੰ ਬਾਹਰੋਂ ਦੇਖ ਨਾ ਸਕੇ ਤੇ ਨਾ ਹੀ ਇਹ ਬਾਹਰੋਂ ਕਿਸੇ ਲੰਘਦੇ ਵੜਦੇ ਨੂੰ ਦੇਖ ਸਕੇ।" ਜਦੋਂ ਆਕਾਸ਼ ਨੇ ਇੰਨਾ ਆਖਿਆ ਤਾਂ ਕੀਰਤੀ ਨੂੰ ਇੱਦਾਂ ਲੱਗਾ ਜਿਵੇਂ ਆਕਾਸ਼ ਉਸ ਨੂੰ ਚਰਿੱਤਰਹੀਣ ਸਮਝ ਰਿਹਾ ਹੋਵੇ। ਮਿਸਤਰੀ ਤੇ ਮਜ਼ਦੂਰ ਵੀ ਉਸ ਦੀ ਗੱਲ ਸੁਣ ਮੁਸ਼ਕੜੀਆਂ ਵਿੱਚ ਹੱਸਣ ਲੱਗ ਪਏ। ਇੰਨਾ ਆਖਣ ਤੋਂ ਬਾਅਦ ਆਕਾਸ਼ ਨੇ ਕੀਰਤੀ ਦੀ ਬਾਂਹ ਛੱਡਦੇ ਹੋਏ ਆਖਿਆ ਸੀ, "ਜਾ ਹੁਣ ਅੰਦਰ ਜਾ ਤੇ ਜਾ ਕੇ ਸਾਰਿਆਂ ਲਈ ਚਾਹ ਬਣਾ।" ਜਿਵੇਂ ਹੀ ਆਕਾਸ਼ ਨੇ ਕੀਰਤੀ ਦੀ ਬਾਂਹ ਛੱਡੀ ਸੀ, ਕੀਰਤੀ ਘਬਰਾਈ ਹੋਈ ਅੰਦਰ ਆ ਗਈ ਸੀ ਤੇ ਉਸ ਨੂੰ ਸਮਝ ਹੀ ਨਹੀਂ ਸੀ ਆ ਰਹੀ ਕਿ ਉਸ ਨਾਲ ਆਹ ਕੀ ਹੋ ਗਿਆ ਹੈ। ਕੀਰਤੀ ਨੇ ਆਪਣੇ ਆਪ ਨੂੰ ਸਾਰਿਆਂ ਸਾਹਮਣੇ ਸੰਭਾਲ ਕੇ ਰੱਖਿਆ। ਸਾਰਾ ਦਿਨ ਬਿਨਾਂ ਬੋਲੇ ਘਰ ਦੇ ਕੰਮ ਕਰਦੀ ਰਹੀ। ਰਾਤ ਨੂੰ ਵੀ ਸਾਰੇ ਪਰਿਵਾਰ ਨੂੰ ਰੋਟੀ ਖਵਾਈ ਤੇ ਜਦੋਂ ਆਕਾਸ਼ ਨੂੰ ਰੋਟੀ ਪੁੱਛਣ ਲੱਗੀ ਤਾਂ ਆਕਾਸ਼ ਬੋਲਿਆ, "ਆਪਾਂ ਇਕੱਠੇ ਖਾ ਲਵਾਂਗੇ।" ਪਰ ਕੀਰਤੀ ਦੇ ਇੰਨਾ ਆਖਣ ਤੇ ਕਿ ਮੈਨੂੰ ਭੁੱਖ ਨਹੀਂ, ਮੈਂ ਨਹੀਂ ਖਾਣੀ, ਤੁਸੀਂ ਖਾ ਲਓ, ਤਦ ਆਕਾਸ਼ ਵੀ ਆਪਣੀ ਰੋਟੀ ਖਾ ਕਮਰੇ ਵਿੱਚ ਚਲਾ ਗਿਆ। ਘਰ ਦੇ ਕੰਮ ਤੋਂ ਵਿਹਲੀ ਹੋ ਕੇ ਕੀਰਤੀ ਕਮਰੇ 'ਚ ਆ ਗਈ। ਆਕਾਸ਼ ਪੁੱਛਣ ਲੱਗਾ, "ਕੀ ਗੱਲ ਕੀਰਤੀ, ਕੱਲ੍ਹ ਦੀ ਹੀ ਉਖੜੀ-ਉਖੜੀ ਕਿਉਂ ਲੱਗ ਰਹੀ ਏਂ? ਸਿਹਤ ਤਾਂ ਠੀਕ ਹੈ ਨਾ ਤੇਰੀ?" ਕੀਰਤੀ ਬੋਲੀ, "ਹਾਂ ਠੀਕ ਹੈ, ਬਸ ਥਕਾਵਟ ਜਿਹੀ ਹੋਈ ਪਈ ਹੈ।" ਆਕਾਸ਼ ਨੇ ਕੀਰਤੀ ਨੂੰ ਕਮਰੇ ਵਿੱਚ ਲਾਈਟ ਬੰਦ ਕਰਨ ਲਈ ਆਖਦੇ ਹੋਏ ਕਿਹਾ, "ਠੀਕ ਹੈ, ਲਾਈਟ ਬੰਦ ਕਰ ਦੇ ਤੇ ਸੌਂ ਜਾ, ਮੈਨੂੰ ਵੀ ਨੀਂਦ ਆ ਰਹੀ ਹੈ।" ਕੀਰਤੀ ਲਾਈਟ ਬੰਦ ਕਰਕੇ ਬੈੱਡ ਤੇ ਆਕਾਸ਼ ਬੰਨੀ ਪਿੱਠ ਕਰਕੇ ਲੇਟ ਗਈ ਤੇ ਸੌਣ ਦਾ ਬਹਾਨਾ ਕਰਨ ਲੱਗੀ। ਉੱਧਰ ਆਕਾਸ਼ ਵੀ ਕੋਈ ਗੱਲ ਕੀਤੇ ਬਿਨਾਂ ਸੌਂ ਗਿਆ। ਜਦ ਕੀਰਤੀ ਨੇ ਦੇਖਿਆ ਕਿ ਆਕਾਸ਼ ਸੌਂ ਗਿਆ ਹੈ, ਤਦ ਫਿਰ ਕੱਲ੍ਹ ਦੀ ਗੱਲ ਉਸਦੇ ਦਿਮਾਗ ਵਿੱਚ ਇੱਕ ਹਾਦਸੇ ਵਾਂਗ ਜ਼ੋਰ-ਜ਼ੋਰ ਦੀ ਸੱਟ ਮਾਰਨ ਲੱਗੀ ਤੇ ਉਸ ਦੀਆਂ ਅੱਖਾਂ ਸਾਹਮਣੇ ਸਾਰਾ ਕੁਝ ਜਿਉਂ ਦਾ ਤਿਉਂ ਘੁੰਮਣ ਲੱਗ ਪਿਆ। ਕੱਲ੍ਹ ਕਿਸ ਤਰ੍ਹਾਂ ਆਕਾਸ਼ ਨੇ ਮਿਸਤਰੀ ਤੇ ਮਜ਼ਦੂਰਾਂ ਸਾਹਮਣੇ ਉਸ ਨੂੰ ਚਾਰ ਦੀਵਾਰੀ ਨਾਲ ਖੜ੍ਹਾ ਕਰਕੇ ਮਿਸਤਰੀ ਨੂੰ ਆਖਿਆ ਸੀ। ਆਕਾਸ਼ ਦੇ ਸ਼ਬਦ ਉਸਦੇ ਦਿਮਾਗ ਵਿੱਚ ਹਥੌੜੇ ਵਾਂਗ ਵੱਜ ਰਹੇ ਸਨ। ਉਸ ਦੀਆਂ ਅੱਖਾਂ ਵਿੱਚੋਂ ਨਿਕਲਦੇ ਹੰਝੂਆਂ ਨੇ ਫਿਰ ਸਰ੍ਹਾਣੀ ਨੂੰ ਗਿੱਲਾ ਕਰ ਦਿੱਤਾ ਤੇ ਹਟਕੋਰੇ ਦੀਆਂ ਆਵਾਜ਼ਾਂ ਨੂੰ ਉਸ ਨੇ ਅੱਜ ਮੂੰਹ 'ਚ ਚੁੰਨੀ ਦੇ ਕੇ ਦਬਾਇਆ ਹੋਇਆ ਸੀ। ਆਪਣੀ ਕਿਸਮਤ ਨੂੰ ਝੂਰਦਿਆਂ ਕੀਰਤੀ ਆਕਾਸ਼ ਕੰਨੀ ਦੇਖਦੀ ਹੋਈ ਮਨ ਹੀ ਮਨ ਬੋਲੀ, ਆਕਾਸ਼, ਤੇਰਾ ਮੇਰਾ ਪਿਆਰ ਹੁਣ ਮੇਰਾ ਸਾਹ ਘੁੱਟਦਾ ਏ। ਤੈਨੂੰ ਮੇਰੀਆਂ ਭਾਵਨਾਵਾਂ ਦੀ ਕੋਈ ਪਰਵਾਹ ਨਹੀਂ। ਤੇਰੇ ਪਿਆਰ ਨੂੰ ਮੈਂ ਪਿਆਰ ਕਿੱਦਾਂ ਆਖ ਦਿਆਂ? ਸੱਚਮੁੱਚ ਮੇਰਾ ਤੇ ਕਦੀ ਕਦੀ ਹੁਣ ਦਿਲ ਕਰਦਾ ਹੈ ਕਿ ਮੈਂ ਤੈਨੂੰ ਛੱਡ ਕੇ ਕਿਤੇ ਦੂਰ ਚਲੀ ਜਾਵਾਂ। ਪਤਾ ਨਹੀਂ ਆਕਾਸ਼ ਤੂੰ ਕਦੋਂ ਸਮਝੇਗਾ ਕਿ ਇੱਕ ਔਰਤ ਨੂੰ ਕੱਪੜੇ ਗਹਿਣਿਆਂ ਤੋਂ ਜ਼ਿਆਦਾ ਆਪਣੀ ਇੱਜ਼ਤ ਜ਼ਿਆਦਾ ਪਿਆਰੀ ਹੁੰਦੀ ਹੈ ਤੇ ਜੋ ਇਨਸਾਨ ਉਸਦੀਆਂ ਭਾਵਨਾਵਾਂ ਦੀ ਕਦਰ ਕਰੇ, ਔਰਤ ਉਸ ਨਾਲ ਹੀ ਪਿਆਰ ਕਰ ਸਕਦੀ ਹੈ। ਪਰ ਤੇਰਾ ਪਿਆਰ ਮੈਥੋਂ ਮੇਰਾ ਸਵੈਮਾਨ ਖੋਹ ਰਿਹਾ ਹੈ। ਜਦੋਂ ਕਈ ਵਾਰ ਮੇਰੇ ਸਾਥ ਨਾਲ ਤੇਰਾ ਸਾਹ ਘੁੱਟਣ ਲੱਗ ਜਾਂਦਾ ਹੈ, ਤਦ ਮੈਂ ਚਾਹੁੰਦੀ ਹਾਂ ਤੂੰ ਦਫ਼ਤਰ ਜਲਦੀ ਚਲਾ ਜਾਵੇਂ ਤਾਂ ਮੈਂ ਵੀ ਖੁੱਲ੍ਹ ਕੇ ਆਤਮ ਸਨਮਾਨ ਨਾਲ ਜੀ ਸਕਾਂ। ਮੈਂ ਤੇਰੀ ਇੰਨੀ ਕੁ ਚਾਰ ਦੀਵਾਰੀ ਵਿੱਚ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਨਹੀਂ ਕਰ ਸਕਦੀ। ਸਗੋਂ ਤੇਰੀ ਇਹ ਚਾਰ ਦੀਵਾਰੀ ਮੈਨੂੰ ਮੇਰੇ ਸਵੈਮਾਨ, ਮੇਰੀਆਂ ਭਾਵਨਾਵਾਂ ਦੀ ਕਦਰ ਦੀ ਚਾਰ ਦੀਵਾਰੀ ਲੱਗਦੀ ਹੈ। ਅੱਜ ਦੂਸਰੀ ਰਾਤ ਵੀ ਕੀਰਤੀ ਆਪਣੇ ਆਪ ਨਾਲ ਲੜਦੀ ਆਕਾਸ਼ ਦੇ ਪਿਆਰ ਵਿੱਚ ਘੁਟਣ ਮਹਿਸੂਸ ਕਰਦੀ ਹੈ। ਅੱਖਾਂ ਵਿੱਚ ਹੰਝੂ ਲਏ ਆਪਣੇ ਹਟਕੋਰਿਆਂ ਨੂੰ ਦਬਾਉਂਦੀ ਸੌਂ ਗਈ। ਮਨਿੰਦਰ ਕੌਰ ਬੇਦੀ ਜੀ ਦੀ ਇਹ ਰਚਨਾ ਬਹੁਤ ਹੀ ਭਾਵੁਕ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।